ਨਗਰ ਨਿਗਮ 'ਚ MTP ਵਿਭਾਗ ਦੇ ਫੈਲੇ ਭ੍ਰਿਸ਼ਟਾਚਾਰ ਦਾ ਮਾਮਲਾ। ਸਿਰਫ ਬੈਸਟ ਵੈਸਟਰਨ ਹੀ ਨਹੀਂ, ਲੱਕੜ ਮੰਡੀ ਦੇ ਅੱਠ ਮੰਜ਼ਿਲਾ ਹੋਟਲ ਤੇ ਵੀ MTP ਮਿਹਰਬਾਨ। ਕਦੇ ਹੋਟਲ ਨੂੰ ਖੋਲ੍ਹਿਆ ਤੇ ਕਦੇ ਕੀਤਾ ਸੀਲ। ਸ਼ਹਿਰ ਦੇ ਮਸ਼ਹੂਰ ਕੋਲੋਨਾਈਜ਼ਰ ਸਾਹਿਲ ਦਾ ਇਹ ਹੋਟਲ। Amritsar ਨਗਰ ਨਿਗਮ 'ਚ MTP ਵਿਭਾਗ 'ਚ ਭ੍ਰਿਸ਼ਟਾਚਾਰ ਦਾ ਬੋਲ ਬਾਲਾ ਹੈ। DainikSavera ਨੇ ਪ੍ਰਮੁੱਖਤਾ ਦੇ ਨਾਲ ਇਸ ਗੱਲ ਦਾ ਖੁਲਾਸਾ ਕੀਤਾ ਸੀ ਕਿ ਕਿਵੇਂ ਗੋਲਡਨ ਗੇਟ ਦੇ ਕੋਲ ਬਣੇ ਬੈਸਟ ਵੈਸਟਰਨ ਹੋਟਲ ਨੂੰ ਗੈਰ ਕਾਨੂੰਨੀ ਢੰਗ ਨਾਲ ਬਣਾਇਆ ਗਿਆ ਹੈ। ਇੱਕ ਐਨਜੀਓ ਨੇ ਦੋਸ਼ ਲਗਾਇਆ ਕਿ ਹੋਟਲ ਦੀ ਯੋਜਨਾ ਨੂੰ ਏਟੀਪੀ ਵਜ਼ੀਰ ਰਾਜ ਅਤੇ ਏਟੀਪੀ MTP ਮਿਹਰਬਾਨ ਵਿਚਕਾਰ ਮਿਲੀਭੁਗਤ ਨਾਲ ਮਨਜ਼ੂਰੀ ਦਿੱਤੀ ਗਈ ਸੀ। ਹੁਣ ਸੂਤਰਾਂ ਦਾ ਦਾਅਵਾ ਹੈ ਕਿ ਲੱਕੜ ਮੰਡੀ ਵਿੱਚ ਇੱਕ ਅੱਠ ਮੰਜ਼ਿਲਾ ਹੋਟਲ ਵੀ ਇਹਨਾਂ ਦੋਵਾਂ ਅਧਿਕਾਰੀਆਂ ਦੀ ਮਿਲੀਭੁਗਤ ਨਾਲ ਬਣਾਇਆ ਜਾ ਰਿਹਾ ਹੈ। ਗੈਰ ਕਾਨੂੰਨੀ ਹੋਟਲ ਬਾਰੇ ਸ਼ਿਕਾਇਤਾਂ ਨੂੰ ਰੋਕਣ ਲਈ ਹੋਟਲ ਨੂੰ ਕਈ ਵਾਰ ਸੀਲ ਕੀਤਾ ਗਿਆ ਅਤੇ ਫਿਰ ਸੀਲ ਨੂੰ ਖੋਲ੍ਹ ਵੀ ਦਿੱਤਾ ਗਿਆ। ਇਹ ਵਾਰ-ਵਾਰ ਕੀਤਾ ਜਾਣ ਵਾਲਾ ਅਭਿਆਸ ਕਿਸੇ ਨੂੰ ਵੀ MTP ਵਿਭਾਗ ਵੱਲ ਉਂਗਲੀਆਂ ਚੁੱਕਣ ਤੋਂ ਰੋਕਣ ਲਈ ਤਿਆਰ ਕੀਤਾ ਗਿਆ ਹੈ। ਸੂਤਰਾਂ ਦਾ ਮੰਨਣਾ ਹੈ ਕਿ ਇਹ ਇਹਨਾਂ ਦੋਵਾਂ ਅਧਿਕਾਰੀਆਂ ਦੁਆਰਾ ਰਚੀ ਗਈ ਇੱਕ ਸਾਜ਼ਿਸ਼ ਹੈ। ਵਰਤਮਾਨ ਵਿੱਚ ਹੋਟਲ ਅਜੇ ਤੱਕ ਨਹੀਂ ਖੁੱਲਿਆ। ਲੱਕੜ ਮੰਡੀ ਵਿੱਚ ਬਣਾਇਆ ਜਾ ਰਿਹਾ ਹੋਟਲ ਸਾਹਿਲ ਦਾ ਹੈ, ਜੋ ਕਿ Amritsar ਦੇ ਇੱਕ ਮਸ਼ਹੂਰ ਕੋਲੋਨਾਈਜ਼ਰ ਹੈ। ਅਗਲੇ ਹਿੱਸੇ ਵਿੱਚ ਅਸੀਂ ਲੱਕੜ ਮੰਡੀ ਦੇ ਇਸ ਹੋਟਲ ਏਟੀਪੀ ਵਜ਼ੀਰ ਰਾਜ ਅਤੇ ਹੋਰ ਬਾਰੇ ਚਰਚਾ ਕਰਾਂਗੇ। MTP ਮਿਹਰਬਾਨ ਬਾਰੇ ਹੋਰ ਖੁਲਾਸੇ ਕੀਤੇ ਜਾਣਗੇ। ਜਦੋਂ ਇਸ ਮਾਮਲੇ ਸੰਬੰਧੀ ਏਟੀਪੀ ਵਜ਼ੀਰ ਰਾਜ ਦਾ ਪੱਖ ਜਾਣਨ ਦੀ ਕੋਸ਼ਿਸ਼ ਕੀਤੀ ਗਈ ਤਾਂ ਉਹਨਾਂ ਨੇ ਫੋਨ ਨਹੀਂ ਚੁੱਕਿਆ। Bureau report, Dainik Savera T V. Amritsar ਨਗਰ ਨਿਗਮ 'ਚ MTP ਵਿਭਾਗ 'ਚ ਭ੍ਰਿਸ਼ਟਾਚਾਰ ਦਾ ਬੋਲ ਬਾਲਾ ਹੈ। DainikSavera ਨੇ ਪ੍ਰਮੁੱਖਤਾ ਦੇ ਨਾਲ ਇਸ ਗੱਲ ਦਾ ਖੁਲਾਸਾ ਕੀਤਾ ਸੀ ਕਿ ਕਿਵੇਂ ਗੋਲਡਨ ਗੇਟ ਦੇ ਕੋਲ ਬਣੇ ਬੈਸਟ ਵੈਸਟਰਨ ਹੋਟਲ ਨੂੰ ਗੈਰ ਕਾਨੂੰਨੀ ਢੰਗ ਨਾਲ ਬਣਾਇਆ ਗਿਆ ਹੈ। ਇੱਕ ਐਨਜੀਓ ਨੇ ਦੋਸ਼ ਲਗਾਇਆ ਕਿ ਹੋਟਲ ਦੀ ਯੋਜਨਾ ਨੂੰ ਏਟੀਪੀ ਵਜ਼ੀਰ ਰਾਜ ਅਤੇ ਏਟੀਪੀ MTP ਮਿਹਰਬਾਨ ਵਿਚਕਾਰ ਮਿਲੀਭੁਗਤ ਨਾਲ ਮਨਜ਼ੂਰੀ ਦਿੱਤੀ ਗਈ ਸੀ। ਹੁਣ ਸੂਤਰਾਂ ਦਾ ਦਾਅਵਾ ਹੈ ਕਿ ਲੱਕੜ ਮੰਡੀ ਵਿੱਚ ਇੱਕ ਅੱਠ ਮੰਜ਼ਿਲਾ ਹੋਟਲ ਵੀ ਇਹਨਾਂ ਦੋਵਾਂ ਅਧਿਕਾਰੀਆਂ ਦੀ ਮਿਲੀਭੁਗਤ ਨਾਲ ਬਣਾਇਆ ਜਾ ਰਿਹਾ ਹੈ। ਗੈਰ ਕਾਨੂੰਨੀ ਹੋਟਲ ਬਾਰੇ ਸ਼ਿਕਾਇਤਾਂ ਨੂੰ ਰੋਕਣ ਲਈ ਹੋਟਲ ਨੂੰ ਕਈ ਵਾਰ ਸੀਲ ਕੀਤਾ ਗਿਆ ਅਤੇ ਫਿਰ ਸੀਲ ਨੂੰ ਖੋਲ੍ਹ ਵੀ ਦਿੱਤਾ ਗਿਆ। ਇਹ ਵਾਰ-ਵਾਰ ਕੀਤਾ ਜਾਣ ਵਾਲਾ ਅਭਿਆਸ ਕਿਸੇ ਨੂੰ ਵੀ MTP ਵਿਭਾਗ ਵੱਲ ਉਂਗਲੀਆਂ ਚੁੱਕਣ ਤੋਂ ਰੋਕਣ ਲਈ ਤਿਆਰ ਕੀਤਾ ਗਿਆ ਹੈ। ਸੂਤਰਾਂ ਦਾ ਮੰਨਣਾ ਹੈ ਕਿ ਇਹ ਇਹਨਾਂ ਦੋਵਾਂ ਅਧਿਕਾਰੀਆਂ ਦੁਆਰਾ ਰਚੀ ਗਈ ਇੱਕ ਸਾਜ਼ਿਸ਼ ਹੈ। ਵਰਤਮਾਨ ਵਿੱਚ ਹੋਟਲ ਅਜੇ ਤੱਕ ਨਹੀਂ ਖੁੱਲਿਆ। ਲੱਕੜ ਮੰਡੀ ਵਿੱਚ ਬਣਾਇਆ ਜਾ ਰਿਹਾ ਹੋਟਲ ਸਾਹਿਲ ਦਾ ਹੈ, ਜੋ ਕਿ Amritsar ਦੇ ਇੱਕ ਮਸ਼ਹੂਰ ਕੋਲੋਨਾਈਜ਼ਰ ਹੈ। ਅਗਲੇ ਹਿੱਸੇ ਵਿੱਚ ਅਸੀਂ ਲੱਕੜ ਮੰਡੀ ਦੇ ਇਸ ਹੋਟਲ ਏਟੀਪੀ ਵਜ਼ੀਰ ਰਾਜ ਅਤੇ ਹੋਰ ਬਾਰੇ ਚਰਚਾ ਕਰਾਂਗੇ। MTP ਮਿਹਰਬਾਨ ਬਾਰੇ ਹੋਰ ਖੁਲਾਸੇ ਕੀਤੇ ਜਾਣਗੇ। ਜਦੋਂ ਇਸ ਮਾਮਲੇ ਸੰਬੰਧੀ ਏਟੀਪੀ ਵਜ਼ੀਰ ਰਾਜ ਦਾ ਪੱਖ ਜਾਣਨ ਦੀ ਕੋਸ਼ਿਸ਼ ਕੀਤੀ ਗਈ ਤਾਂ ਉਹਨਾਂ ਨੇ ਫੋਨ ਨਹੀਂ ਚੁੱਕਿਆ।
Bureau report, Dainik Savera T V. Amritsar ਨਗਰ ਨਿਗਮ 'ਚ MTP ਵਿਭਾਗ 'ਚ ਭ੍ਰਿਸ਼ਟਾਚਾਰ ਦਾ ਬੋਲ ਬਾਲਾ ਹੈ। DainikSavera ਨੇ ਪ੍ਰਮੁੱਖਤਾ ਦੇ ਨਾਲ ਇਸ ਗੱਲ ਦਾ ਖੁਲਾਸਾ ਕੀਤਾ ਸੀ ਕਿ ਕਿਵੇਂ ਗੋਲਡਨ ਗੇਟ ਦੇ ਕੋਲ ਬਣੇ ਬੈਸਟ ਵੈਸਟਰਨ ਹੋਟਲ ਨੂੰ ਗੈਰ ਕਾਨੂੰਨੀ ਢੰਗ ਨਾਲ ਬਣਾਇਆ ਗਿਆ ਹੈ। ਇੱਕ ਐਨਜੀਓ ਨੇ ਦੋਸ਼ ਲਗਾਇਆ ਕਿ ਹੋਟਲ ਦੀ ਯੋਜਨਾ ਨੂੰ ਏਟੀਪੀ ਵਜ਼ੀਰ ਰਾਜ ਅਤੇ ਏਟੀਪੀ MTP ਮਿਹਰਬਾਨ ਵਿਚਕਾਰ ਮਿਲੀਭੁਗਤ ਨਾਲ ਮਨਜ਼ੂਰੀ ਦਿੱਤੀ ਗਈ ਸੀ। ਹੁਣ ਸੂਤਰਾਂ ਦਾ ਦਾਅਵਾ ਹੈ ਕਿ ਲੱਕੜ ਮੰਡੀ ਵਿੱਚ ਇੱਕ ਅੱਠ ਮੰਜ਼ਿਲਾ ਹੋਟਲ ਵੀ ਇਹਨਾਂ ਦੋਵਾਂ ਅਧਿਕਾਰੀਆਂ ਦੀ ਮਿਲੀਭੁਗਤ ਨਾਲ ਬਣਾਇਆ ਜਾ ਰਿਹਾ ਹੈ। ਗੈਰ ਕਾਨੂੰਨੀ ਹੋਟਲ ਬਾਰੇ ਸ਼ਿਕਾਇਤਾਂ ਨੂੰ ਰੋਕਣ ਲਈ ਹੋਟਲ ਨੂੰ ਕਈ ਵਾਰ ਸੀਲ ਕੀਤਾ ਗਿਆ ਅਤੇ ਫਿਰ ਸੀਲ ਨੂੰ ਖੋਲ੍ਹ ਵੀ ਦਿੱਤਾ ਗਿਆ। ਇਹ ਵਾਰ-ਵਾਰ ਕੀਤਾ ਜਾਣ ਵਾਲਾ ਅਭਿਆਸ ਕਿਸੇ ਨੂੰ ਵੀ MTP ਵਿਭਾਗ ਵੱਲ ਉਂਗਲੀਆਂ ਚੁੱਕਣ ਤੋਂ ਰੋਕਣ ਲਈ ਤਿਆਰ ਕੀਤਾ ਗਿਆ ਹੈ। ਸੂਤਰਾਂ ਦਾ ਮੰਨਣਾ ਹੈ ਕਿ ਇਹ ਇਹਨਾਂ ਦੋਵਾਂ ਅਧਿਕਾਰੀਆਂ ਦੁਆਰਾ ਰਚੀ ਗਈ ਇੱਕ ਸਾਜ਼ਿਸ਼ ਹੈ। ਵਰਤਮਾਨ ਵਿੱਚ ਹੋਟਲ ਅਜੇ ਤੱਕ ਨਹੀਂ ਖੁੱਲਿਆ। ਲੱਕੜ ਮੰਡੀ ਵਿੱਚ ਬਣਾਇਆ ਜਾ ਰਿਹਾ ਹੋਟਲ ਸਾਹਿਲ ਦਾ ਹੈ, ਜੋ ਕਿ ਅੰਮ੍ਰਿਤਸਰ ਦੇ ਇੱਕ ਮਸ਼ਹੂਰ ਕੋਲੋਨਾਈਜ਼ਰ ਹੈ। ਅਗਲੇ ਹਿੱਸੇ ਵਿੱਚ ਅਸੀਂ ਲੱਕੜ ਮੰਡੀ ਦੇ ਇਸ ਹੋਟਲ ਏਟੀਪੀ ਵਜ਼ੀਰ ਰਾਜ ਅਤੇ ਹੋਰ ਬਾਰੇ ਚਰਚਾ ਕਰਾਂਗੇ। MTP ਮਿਹਰਬਾਨ ਬਾਰੇ ਹੋਰ ਖੁਲਾਸੇ ਕੀਤੇ ਜਾਣਗੇ। ਜਦੋਂ ਇਸ ਮਾਮਲੇ ਸੰਬੰਧੀ ਏਟੀਪੀ ਵਜ਼ੀਰ ਰਾਜ ਦਾ ਪੱਖ ਜਾਣਨ ਦੀ ਕੋਸ਼ਿਸ਼ ਕੀਤੀ ਗਈ ਤਾਂ ਉਹਨਾਂ ਨੇ ਫੋਨ ਨਹੀਂ ਚੁੱਕਿਆ। Bureau report, Dainik Savera T V.